Welcome to Raising Voices ਜੀ। ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਸੋਸ਼ਲ ਮੀਡੀਆ IT cell ਸਕਰੀय ਹੋ ਗਿਆ, ਐਕਟਿਵ ਹੋ ਗਿਆ। ਕਹਿੰਦੇ ਜੀ ਕਿਸਾਨ ਹਿਤੈਸ਼ੀ ਹੈਗੇ ਆ। ਮੋਦੀ ਨੇ ਤੇ ਕਿਸਾਨਾਂ ਨੂੰ ਸ਼ਹੀਦ ਕਰਤਾ ਸੀ, ਕਈ ਕਈ ਮਹੀਨੇ ਬਿਠਾਈ ਰੱਖਿਆ। ਲੋਕਤੰਤਰ 'ਚ ਪੰਜ ਸਾਲ ਬਾਅਦ ਇਲੈਕਸ਼ਨ ਨਾ ਹੁੰਦਾ ਤੇ ਕੇਜਰੀਵਾਲ ਜਿਹੜਾ ਉਸ ਤੋਂ ਵੀ ਜ਼ਿਆਦਾ ਘਾਤਕ ਹੁੰਦਾ। ਜੇ ਦਿਮਾਗ ਪਹਿਲਾਂ ਲਾਇਆ ਹੁੰਦਾ ਔਰ ਤਿੰਨ ਸਾਲ ਪਹਿਲਾਂ ਇਹ ਪਾਲਿਸੀ ਆਈ ਹੁੰਦੀ ਤੇ ਬੇਦੋਸ਼ੇ ਜਿਹੜੇ ਆ ਉਹ ਮਾਰੇ ਜਾਣੇ ਸਨ। ਨਿਰਦੋਸ਼ ਜਿਹੜੇ ਆ ਕਿਸਾਨ, ਪੰਜਾਬੀ ਮਜ਼ਦੂਰ, ਉਹ ਮਾਰੇ ਜਾਣੇ ਸਨ, ਕੋਈ ਸ਼ੱਕ ਨਹੀਂ ਹੈਗਾ, ਇਹਨੇ ਨਹੀਂ ਹਿੱਲਣਾ ਸੀ। ਔਰ ਜਿਹੜੇ ਵੀ IT cell ਦੇ ਕਿਸ ਇਹਨਾਂ ਦੀਆਂ ਚਮਚੇ, ਸਿਆਸੀ ਬੂਟ ਪਾਲਸ਼ਾਂ ਕਰਨ ਵਾਲੇ, ਮੁਨਿਆਦੀ ਕਰਨ ਵਾਲੇ ਇਹ ਕਹਿਣਾ ਚਾਹ ਰਹੇ ਨੇ ਕਿ ਬਈ ਕਿਸਾਨ ਹਿਤੈਸ਼ੀ ਹੈਗੇ ਆ, ਕਿਸਾਨਾਂ ਦੇ ਹਿਤੈਸ਼ੀ ਹੈਗੇ ਆ ਔਰ ਇਸ ਕਰਕੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ, ਇਹ ਗਲਤ ਫਹਿਮੀ ਆ। ਜੇ ਬੀਜੇਪੀ ਕਾਂਗਰਸ ਸੱਪ ਹੈਗੇ ਆ ਤੇ ਇਹ ਸਪੋਲਾ ਹੈਗਾ ਨਵਾਂ, ਕ੍ਰਾਂਤੀ ਦੇ ਨਾਂ ਤੇ ਆਇਆ, ਬਹੁਤ ਖਤਰਨਾਕ ਹੈ। ਔਰ ਪੰਜਾਬੀ ਹਮੇਸ਼ਾ ਯਾਦ ਰੱਖਣ ਕਿ ਲੋਕਤੰਤਰ 'ਚ ਪੰਜ ਸਾਲ ਦਾ ਇਲੈਕਸ਼ਨ ਦਾ ਇੱਕ ਫਾਇਦਾ ਜ਼ਰੂਰ ਹੈਗਾ। ਜੇ ਇਲੈਕਸ਼ਨ ਸਾਲ ਸਵਾ ਸਾਲ ਬਾਅਦ ਨਾ ਖੜ੍ਹੇ ਹੁੰਦੇ, ਮਸਲਾ ਵੋਟਾਂ ਦਾ ਨਾ ਹੁੰਦਾ ਤੇ ਜੇ ਨਾ ਬੇਦੋਸ਼ੇ ਮਾਰੇ ਜਾਂਦੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਤੇ ਗੱਲ ਕਰਦੇ, ਇਹਨੂੰ ਹਟਾਉਣ ਦੇ ਵਿੱਚ ਪੰਜਾਬੀਆਂ ਦਾ ਬਹੁਤ ਜ਼ੋਰ ਲੱਗ ਜਾਣਾ ਸੀ। ਬਲੈਸਿੰਗ ਇਨ ਡਿਸਗਾਈਜ਼ ਕਹਿ ਲਓ, ਜਿੱਦਾਂ ਮਰਜ਼ੀ ਕਹਿ ਲਓ, ਲੋਕਤੰਤਰ ਪਸੰਦ ਹੈ ਕਿ ਨਹੀਂ ਪਸੰਦ ਹੈ, ਪਰ ਪੰਜ ਸਾਲ ਬਾਅਦ ਜਿਹੜਾ ਇਹ ਮੌਕਾ ਦਿੰਦਾ ਇਲੈਕਸ਼ਨ ਦਾ, ਇਹਨੇ ਲਾਲਾ ਕੇਜਰੀਵਾਲ ਨੂੰ ਮਜਬੂਰ ਕੀਤਾ ਕਿ ਇਹਨੂੰ ਵਾਪਸ ਲਵੋ। ਪਾਲਿਸੀ ਲਿਆਉਣ ਵੇਲੇ ਵੀ ਲਾਲਾ ਨਹੀਂ ਲੱਭਿਆ, ਪਾਲਿਸੀ ਵਾਪਸ ਲੈਣ ਲੱਭੇ ਲਾਲਾ ਕੇਜਰੀਵਾਲ ਨਹੀਂ ਲੱਭਿਆ। ਪਰ ਭਗਵੰਤ ਮਾਨ ਜੋ ਗੁਲਾਮ ਬਣ ਚੁੱਕਾ ਹੋਇਆ, ਇੰਨਾ ਕੁ ਖਤਰਨਾਕ ਹੋਣਾ ਸੀ ਕਿ ਪੰਜਾਬੀਆਂ ਨੂੰ ਇਹਦਾ ਪੇ ਕਰਨਾ ਪੈਣਾ ਸੀ। ਇਹ ਉੱਦਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਹੋਣੀ ਸੀ, ਸਿਰਫ ਵੋਟ ਵੋਟ ਤੁਹਾਡੇ ਕੰਮ ਆਇਆ ਵੱਡੇ ਪੱਧਰ 'ਤੇ। ਜਿੱਥੇ ਤੁਹਾਡਾ ਏਕਾ ਕੰਮ ਆਇਆ ਉਹਨੂੰ ਸਲਾਮ ਹੈ ਪੂਰੇ ਪੰਜਾਬੀਆਂ ਨੂੰ। ਪਰ ਜੇ ਕੋਈ ਇਹ ਕਹਿੰਦਾ ਨਾ ਕਿ ਕੇਜਰੀਵਾਲ ਨੇ ਕਿਸਾਨ ਹਿਤੈਸ਼ੀ ਤੇ ਇਸ ਕਰਕੇ ਵਾਪਸ ਲੈ ਲਿਆ, ਨਹੀਂ ਭਾਈ ਸਾਹਿਬ, ਬਹੁਤ ਡੇਂਜਰਸ ਇਹਨੇ ਹੋਣਾ ਸੀ ਔਰ ਉਸ ਤੋਂ ਆਪਾਂ ਬਚ ਗਏ। ਮੋਦੀ ਤੋਂ ਵੀ ਚਾਰ ਕਦਮ ਅੱਗੇ ਜਾ ਕੇ ਉਹਨੇ ਬਰੂਟੈਲਿਟੀ ਦੇ ਨਾਲ ਇਹ ਜ਼ਮੀਨਾਂ ਹਥਿਆਣੀਆਂ ਸੀ। ਇਲੈਕਸ਼ਨ ਸਾਡੇ ਕੰਮ ਆ ਗਿਆ, ਪਰ ਪੰਜਾਬੀ ਸ਼ਾਰਟ ਮੈਮਰੀਜ਼ ਦੇ ਹੈਗੇ ਆ, ਯਾਦ ਰੱਖਣਾ ਇਹ ਕੇਜਰੀਵਾਲ ਦੀ ਕਰਤੂਤ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਖੁਸ਼ ਰਹੋ।